ਤਸਵੀਰਾਂ 'ਚ ਇੱਕੋ ਲਾਈਨ 'ਚ ਖੜੇ ਇਹ ਪੁਲਿਸ ਵਾਲੇ ਤੁਹਾਨੂੰ ਆਪਣੇ ਆਪ 'ਚ ਇਸ ਥਾਂ ਕੀ ਹੋਇਆ ਬਿਆਨ ਕਰ ਰਹੇ ਨੇ। ਇਹ ਮੋਗਾ ਜ਼ਿਲ੍ਹੇ ਦਾ ਪਿੰਡ ਬਿਲਾਸਪੁਰ ਹੈ, ਉਹ ਪਿੰਡ ਜਿੱਥੇ ਸਵੇਰੇ ਸਵੇਰੇ ਜਦੋਂ ਪੁਲਿਸ ਦੀਆਂ ਗੱਡੀਆਂ ਤੇ ਇੱਕ ਬੱਸ ਭਰ ਕੇ ਆ ਗਈ ਤਾਂ ਉਸ ਵੇਲੇ ਜੋ ਲੋਕ ਜਾਗ ਰਹੇ ਸਨ ਸਭ ਇੱਕ ਵਾਰ ਤਾਂ ਡਰ ਗਏ। ਫਿਰ ਇਹ ਗੱਡੀਆਂ ਦਾ ਕਾਫਲਾ ਇਸ ਘਰ ਦੇ ਮੂਹਰੇ ਆ ਕੇ ਰੁਕਿਆ, ਜਿਸ ਘਰ ਦਾ ਰਹਿਣ ਵਾਲਾ ਕੁਲਵੰਤ ਸਿੰਘ ਰਾਮਪੁਰੇ ਇੱਕ ਸੀਮੈਂਟ ਫੈਕਟਰੀ 'ਚ ਕੰਮ ਕਰਦਾ ਸੀ। ਜਿਸ ਵੇਲੇ ਪੁਲਿਸ ਦੀ ਸਹਾਇਤਾ ਨਾਲ ਐਨ ਆਈ ਏ ਨੇ ਇਸ ਘਰ 'ਚ ਛਾਪੇਮਾਰੀ ਕੀਤੀ ਤਾਂ ਉਸ ਵੇਲੇ ਇਸ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ। ਕਈ ਘੰਟੇ ਦੀ ਪੁੱਛਗਿੱਛ ਉਪਰੰਤ ਇਹ ਗੱਲ ਸਾਹਮਣੇ ਆਈ ਕਿ ਕੁਲਵੰਤ ਸਿੰਘ ਖਾਲਿਸਤਾਨੀ ਪੱਖੀ ਪੋਸਟਾਂ ਸੋਸ਼ਲ ਮੀਡੀਆ ਤੇ ਦੇਖਦਾ ਅਤੇ ਪਾਉਂਦਾ ਸੀ।
ਕੁਲਵੰਤ ਸਿੰਘ, ਤੁਹਾਡੇ ਅੱਜ ਘਰ ਐਨ ਆਈ ਏ ਨੇ ਰੇਡ ਕੀਤੀ ਹੈ, ਉਹਦਾ ਕੀ ਕਾਰਨ ਸੀਗਾ?
ਉਹ ਪੁੱਛ ਗਿੱਛ ਵਾਸਤੇ ਹੀ ਆਏ ਸੀਗੇ।
ਕੀ ਪੁੱਛ ਗਿੱਛ ਕਰਕੇ ਗਏ?
ਆਏ ਵੀ ਕਹਿੰਦੇ ਵੀ ਬਾਹਰਲੀਆਂ ਖਬਰਾਂ ਜਿਹੜੀਆਂ ਉਹ ਨਾ ਸੁਣਿਆ ਕਰੋ।
ਕਿਹੜੀਆਂ ਖਬਰਾਂ ਸੀ?
ਇਹ ਖਾਲਿਸਤਾਨ ਦੇ ਜਿਹੜੀਆਂ ਚੱਲਦੀਆਂ ਅਮਰੀਕਾ ਕੈਨੇਡਾ ਵਿੱਚ।
ਓਕੇ, ਤੁਸੀਂ ਸੁਣਦੇ ਹੁੰਦੇ ਸੀ?
ਹਾਂਜੀ।
ਤੇ ਤੁਹਾਡਾ ਕੋਈ ਮੋਬਾਈਲ ਵਗੈਰਾ ਲੈ ਕੇ ਗਏ ਨਾਲ ਕੁਛ?
ਨਹੀਂ, ਕੋਈ ਨਹੀਂ।
ਕੋਈ ਨੋਟਿਸ ਦੇ ਕੇ ਗਏ ਹੋਣ, ਤੁਹਾਨੂੰ ਸੱਦ ਕੇ ਗਏ ਹੋਣ ਵੀ ਇੰਨੀ ਤਰੀਕ ਨੂੰ ਉੱਥੇ ਪਹੁੰਚੋ ਚੰਡੀਗੜ੍ਹ ਜਾਂ ਕਿਤੇ ਹੋਰ?
ਨਾ ਨਹੀਂ, ਕੁਛ ਨਹੀਂ ਕਹਿ ਕੇ ਗਏ, ਬਸ ਇਕੱਲਾ ਪੁੱਛ।
ਐਨ ਆਈ ਏ ਦੇ ਅਧਿਕਾਰੀਆਂ ਨੇ ਕੁਲਵੰਤ ਸਿੰਘ ਦੇ ਘਰ ਛਾਪੇਮਾਰੀ ਕਰਕੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਖਾਲਿਸਤਾਨੀ ਸਮਰਥਕਾਂ ਉੱਤੇ ਕੇਂਦਰ ਸਰਕਾਰ ਅਤੇ ਏਜੰਸੀਆਂ ਦੀ ਪੂਰੀ ਅੱਖ ਹੈ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।